ਅਦਰ ਸਿੱਧੂ ਮੂਸੇਵਾਲਾ ਦੇ ਪਿਤਾ ਨੂੰ ਲੈ ਕੇ ਵੱਡੀ ਖਬਰ ਸਾਹਮਣੇ ਆ ਰਹੀ ਹੈ ਮੂਸੇਵਾਲਾ ਦੇ ਪਿਤਾ ਬਲਕੌਰ ਦੇ ਵੱਲੋਂ ਚੋਣ ਲੜਨ ਦਾ ਐਲਾਨ ਕਰ ਦਿੱਤਾ ਗਿਆ ਹੈ 2027 ਵਿਧਾਨ ਸਭਾ ਚੋਣ ਲੜਨ ਦਾ ਐਲਾਨ ਉਹਨਾਂ ਦੇ ਵੱਲੋਂ ਕੀਤਾ ਗਿਆ ਮਾਨਸਾ ਦੇ ਵਿੱਚ ਸੰਵਿਧਾਨ ਬਚਾਓ ਰੈਲੀ ਦੌਰਾਨ ਇਹ ਐਲਾਨ ਕੀਤਾ ਗਿਆ ਹੈ ਤਾਂ ਮੂਸੇਵਾਲਾ ਦੇ ਕਤਲ ਦਾ ਇਨਸਾਫ ਲੈਣ ਦੇ ਲਈ ਉਹ ਚੋਣ ਲੜਨਗੇ ਰੈਲੀ ਤੋਂ ਬਾਅਦ ਬਲਕੌਰ ਸਿੰਘ ਨੇ ਆਪਣਾ ਬਿਆਨ ਦਿੱਤਾ ਉਹਨਾਂ ਨੇ ਕਿਹਾ ਕਿ ਜੇਕਰ ਪਾਰਟੀ ਮੌਕਾ ਦੇਵੇਗੀ ਤਾਂ ਚੋਣ ਲੜਾਂਗਾ ਤੇ ਸੰਵਿਧਾਨ ਬਚਾਓ ਰੈਲੀ ਲਈ ਰਾਜਾ ਵੜਿੰਗ ਪਹੁੰਚੇ ਹੋਏ ਸੀ ਮਾਨਸਾ ਰਾਜਾ ਵੜਿੰਗ ਦੇ ਨਾਲ ਬਲਕੌਰ ਸਿੰਘ ਦੀ ਗੱਲਬਾਤ ਹੋਈ ਹੈ ਸੰਵਿਧਾਨ ਦਾ ਕਹਾਣੀ ਬਹੁਤ ਕੀਤਾ ਜਾ ਰਿਹਾ ਤੇ ਜਿਸ ਮੰਚੇ ਨੂੰ ਲੈ ਕੇ ਅਮਰਿੰਦਰ ਸਾਡੇ ਮਾਂਜੋਗਾ ਉਮੀਦਵਾਰ ਸਾਹਿਬ ਨੇ ਲਿਖਿਆ ਸੀ ਤਾਂ ਉਸ ਤੋਂ ਵੀ ਜਿਹੜੇ ਸਾਡੇ ਹਾਕਮ ਨੇ ਬਹੁਤ ਦੂਰ हट ਕੇ ਗੱਲਾਂ ਕਰ ਰਹੇ ਨੇ ਸਾਰੀਆਂ ਸੁਵਿਧਾਨ ਨੇ ਰੱਖੀ ਕਰਨੀ ਸੀ ਸਾਡੇ ਹੱਕਾਂ ਦੀ ਨਾਗਰਿਕ ਦੇ ਹੱਕਾਂ ਦੀ ਪਰੰਤੂ ਅੱਜ ਕੱਲ ਜਿਹੜੇ ਹਸਾਬ ਨਾਲ ਸਰਕਾਰਾਂ ਉਹ ਤੋਂ ਕੰਮ ਲੈ ਰਹੀਆਂ ਨੇ ਉਹ ਗੈਂਗਸਟਰਾਂ ਦੇ ਪਰ ਬਦਮਾਸ਼ਾਂ ਦੇ ਹੱਕਾਂ ਦੀ ਰਾਖੀ ਕਰਦੇ ਐ ਔਰ ਜਿਹੜੀਆਂ ਸਾਡੀਆਂ ਜੇਲਾਂ ਨੇ ਉਹਨੂੰ ਜੇ ਮੈਂ ਜਿਸ ਤਰ੍ਹਾਂ ਕੱਲ ਮੈਂ ਇੱਕ ਇੰਟਰਵਿਊ ਸੁਣੀ ਸੀ ਤੇ ਰੱਖੋਂ ਬੰਦੇ ਫਾਦਰ ਸਾਹਿਬ ਦੀ ਸਹੀ ਕਿਹਾ ਉਹਨਾਂ ਨੇ ਉਹ ਕਦੇ ਵੀ ਅੱਜ ਕੱਲ੍ਹ ਦੀਆਂ ਜੇਲ੍ਹਾਂ ਜਿਹੜੀਆਂ ਉਹ ਯੂਨੀਵਰਸਿਟੀ ਬਣ ਚੁੱਕੀਆਂ ਨੇ ਕ੍ਰਾਈਮ ਦੀ ਤਾਂ ਉੱਥੇ ਜਾ ਕੇ ਬੰਦਾ ਸੁਧਰਦਾ ਨਹੀਂ ਹੈ ਵਿਗੜ ਰਿਹਾ ਸਭ ਬੜੀ ਜੋ ਚਿੰਤਾ ਵਾਲੀ ਗੱਲ ਹੈ ਕਈ ਕਾਂਗਰਸ ਪਾਰਟੀ ਦੇ ਵਿੱਚ ਜਾਣਦੇ ਹੋ ਤੁਸੀਂ ਪਾਰਟ ਜਿਹੜੀਆਂ ਰੈਲੀਆਂ ਹੁੰਦੀਆਂ ਉਹ ਵੀ ਜੁਆਇਨ ਕਰਦੇ ਹੋ ਕਿਵੇਂ ਮਤਲਬ ਦੇਖਦੇ ਹੋ ਜਿਹੜਾ ਅਗਲਾ ਫੜਾਗਾ ਪਾਰਟੀ ਦਾ ਜਾਂ ਝੋਣਾ ਨੂੰ ਲੈ ਕੇ ਬਿਲਕੁਲ ਬੇਟਾ ਮੈਂ ਪਹਿਲਾਂ ਵੀ ਇਹੀ ਗੱਲ ਕਹੀ ਸੀ ਉਹ ਵੀ ਤੁਸੀਂ ਕਾਂਗਰਸ ਦੀ ਰੈਲੀ ਤੇ ਆ ਕਿਉਂਕਿ ਉਹ ਤਾਂ ਮੈਂ ਸ਼ੁਰੂ ਤੋਂ ਜਾ ਰਿਹਾ ਹਾਂ ਕਿ ਕੋਈ ਅੱਜ ਕੋਈ ਨਵਾਂ ਨਹੀਂ ਗਿਆ। ਪਰੰਤੂ ਜਦੋਂ ਆਪਾਂ ਜਿਸ ਲਾਈਨ ਦੇ ਵਿੱਚ ਪਏ ਹੋਏ ਬਰਸਤੇ ਅੱਗੇ ਹੌਲੀ-ਹੌਲੀ ਵਧਦੇ ਰਹਿੰਨੇ ਆ। ਤਾਂ ਉਸੇ ਕਰਕੇ ਉਹਨੇ ਮੈਨੂੰ 27 ਵਾਲਾ ਪੁੱਛਿਆ ਮੈਂ ਕਿ ਕੋਈ ਗੱਲ ਹਲੇ ਪਹਿਲੀ ਗੱਲ ਦਾ 27 ਥੋੜਾ ਜਿਹਾ ਹੈ ਤਾਂ ਦੂਰ ਹਲੇ। ਪਰੰਤੂ ਕੋਈ ਗੱਲ ਨਹੀਂ ਜੇ ਹਾਲਾਤ ਇਦਾਂ ਦੇ ਬਣ ਰਹੇ ਨੇ ਤਾਂ ਬਿਲਕੁਲ ਆਪਾਂ ਨਾ ਨਹੀਂ ਕਹਿੰਦੇ ਉਸ ਗੱਲ ਤੋਂ। ਲੱਗਦਾ ਕੋਈ ਸਹਿਮਤੀ ਜਿਹੜੀ ਹੈ ਰਾਜਾ ਬੜਿੰਗ ਜੀ ਨਾਲ ਹੋਈ ਕੋਈ ਗੱਲਬਾਤ ਇਸ ਟਿਕਟ ਨੂੰ ਹਾ ਬਤੌਰ ਪਾਰਟੀ ਪ੍ਰਧਾਨ ਨੂੰ ਬਾਅਦ ਸੀ ਮਿਲ ਮੈ ਉਹ ਥੋੜਾ ਜਿਹਾ ਸਾਡਾ ਵਰਸੀ ਦਾ ਵੀ ਸੀਗਾ ਦੱਸਿਆ ਉਹਨਾਂ ਨੂੰ ਪਰੰਤੂ ਉਹਨਾਂ ਨੇ ਹਰ ਹੀ ਗਏਵੇਂ ਕਾਫੀ ਨੇ ਇਹ ਪੋਂਛ ਸਕੇ ਤਾਂ ਵਧੀਆ ਗੱਲਾਂ ਚਲੋ ਨਹੀਂ ਉਸ ਨੇ ਮੇਰੇ ਖਿਆਲ ਤੇ ਅਪਰੋਬੀ ਨੋਮੀਨੇਸ਼ਨ ਫਾਈਲ ਕਰ ਹੋਣਗੇ ਸਾਰਿਆਂ ਦੇ ਤਾਂ ਜਿੱਦਾਂ ਦਾ ਹੋਇਆ ਕਰਾਂਗੇ ਉਦੋਂ ਲੁਧਿਆਣੇ ਦੇ ਵਿੱਚ ਚੋਣਾ ਨੇ ਤੁਸੀਂ ਜਾਓਗੇ ਪ੍ਰਚਾਰ ਤੇ ਲਈ ਨਹੀਂ ਮੈਨੂੰ ਹਲੇ ਤੱਕ ਕੋਈ ਪਾਰਟੀ ਦਾ ਹੁਕਮ ਤਾਂ ਹੋਇਆ ਨਹੀਂ ਕਿ ਕੋਈ ਕਿਤੇ ਡਿਊਟੀ ਲੱਗਦੀ ਹੈ ਤਾਂ ਦੇਖ ਲਵਾਂਗੇ ਮੌਕੇ ਤੇ ਜੇਕਰ ਟਿਕਟ ਮਿਲਦੀ ਹੈ ਤਾਂ ਚੋਣ ਦੇ ਲਈ ਤਿਆਰ ਹਾਂ ਤੁਸੀਂ 27 ਦੇ ਵਿੱਚ ਬਿਲਕੁਲ ਲੜਾਉਣਾ ਤਾਂ ਪਾਰਟੀ ਨਹੀਂ ਹੈ ਪਰ ਜੇ ਕੋਈ ਉਹਨਾਂ ਦਾ ਹੁਕਮ ਹੁੰਦਾ ਤਾਂ ਕਿਉਂ ਲੜਾਂ